ਪਰ ਵੀਰ ਜੀ, ਅੱਜ ਦੀ ਜਿਹੜੀ ਨੌਜਵਾਨ ਪੀੜ੍ਹੀ ਹੈ, ਜ਼ਿਆਦਾਤਰ ਮੋਬਾਈਲਾਂ ਦੇ ਵਿੱਚ ਰੁੱਝੀ ਰਹਿੰਦੀ ਹੈ, ਬਿਜ਼ੀ ਰਹਿੰਦੀ ਹੈ। ਪਰ ਇਹ ਵੱਡਾ ਉਪਰਾਲਾ ਹੈ ਤੁਹਾਡਾ ਕਿ ਮੋਬਾਈਲਾਂ ਤੋਂ ਥੋੜਾ ਜਿਹਾ ਰਾਹਤ ਮਿਲੇਗੀ ਅਤੇ ਆਪਣੇ ਇਤਿਹਾਸ ਨਾਲ ਜਾਣੂ ਹੋਵਾਂਗੇ।
ਵੇਖੋ ਵੀਰ ਜੀ, ਇੱਕ ਸਰਕਾਰਾਂ ਹੁੰਦੀਆਂ ਨੇ ਇੱਕ ਸਰਕਾਰਾਂ ਨੂੰ ਚਲਾਉਣ ਵਾਲੇ ਹੁੰਦੇ ਆ, ਤੇ ਸਰਕਾਰਾਂ ਦੇ ਚਲਾਉਣ ਵਾਲੇ ਜਿਹੜੇ ਹੁੰਦੇ ਆ ਨਾ, ਉਹ ਸਾਨੂੰ ਯੂਜ਼ ਟੂ ਕਰ ਲੈਂਦੇ ਆ।
ਜੀ।
ਜਿੱਦਾਂ ਸਾਡੇ ਵੱਡਿਆਂ ਦੇ ਵੱਸ ਨਹੀਂ ਸੀ ਹਰੀ ਕ੍ਰਾਂਤੀ ਲੈ ਕੇ ਆਉਣੀ, ਉਹ ਨਹੀਂ ਚਾਹੁੰਦੇ ਖਾਦਾਂ ਦਵਾਈਆਂ ਦੀ ਸਪਰੇਆਂ, ਪਰ ਉਹ ਅੱਜ ਇਹ ਕਹਿੰਦੇ ਕਿ ਮੋਬਾਈਲ ਮਾੜੇ ਆ, ਜਦ ਕਿ ਉਹਨਾਂ ਨੇ ਖਾਦਾਂ ਦਵਾਈਆਂ ਪਾ ਕੇ ਆਪ ਧਰਤੀ ਖਰਾਬ ਕੀਤੀ। ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਜਿਹੜੇ ਸਰਕਾਰਾਂ ਚਲਾਉਂਦੇ ਨੇ, ਉਹ ਸਾਨੂੰ ਯੂਜ਼ ਟੂ ਕਰ ਲੈਂਦੇ ਨੇ। ਡਿਪੈਂਡ ਕਰਦਾ ਕਿ ਅਸੀਂ ਫੋਨ ਨੂੰ ਕਿਸ ਤਰ੍ਹਾਂ ਵਰਤ ਸਕਦੇ ਹਾਂ। ਫੋਨ ਦੇ ਵਿੱਚ ਬਹੁਤ ਕੁਛ ਆ ਭਾਜੀ। ਫੋਨ ਆ, ਮੈਂ ਉਹਨਾਂ ਯਾਰਾਂ ਨਾਲ ਲਾਈਵ ਗੱਲਾਂ ਕੀਤੀਆਂ ਨੇ ਜਿਹਨਾਂ ਨੂੰ ਮੈਂ ਤੀਹ ਤੀਹ ਸਾਲ ਪਹਿਲਾਂ ਮਿਲਿਆ ਸੀਗਾ।
ਜੀ।
ਅੱਜ ਮੈਂ ਉਹਨਾਂ ਦੇ ਚਿਹਰੇ ਵੇਖਦਾ। ਭਾਜੀ, ਸੋਹਣੀ ਚੀਜ਼ ਆ, ਜੇ ਕ੍ਰਾਂਤੀ ਆ ਤੇ ਵਰਤਣੀ ਚਾਹੀਦੀ ਆ, ਪਰ ਹੱਦੋਂ ਵੱਧ ਨਹੀਂ। ਜ਼ਰੂਰਤ ਆ, ਆਜ਼ਾਦੀ ਆ, ਹੱਦੋਂ ਵੱਧ ਨਹੀਂ। ਤੇ ਉਹ ਹੱਦ ਜਿਹੜੀ ਤੈਅ ਕਰਦੀ ਆ, ਪਹਿਲੀ ਗੱਲ ਤੇ ਉਹ ਗੁਰਬਾਣੀ। ਗੁਰਬਾਣੀ ਤੁਸੀਂ, ਮੈਂ ਬਾਰ-ਬਾਰ ਇੱਕੋ ਗੱਲ ਕਹਿੰਦਾ ਕਿ ਹੋਰ ਵੀ ਅੱਗੇ ਇੱਕ ਇੰਟਰਵਿਊ 'ਚ ਮੈਂ ਕਿਹਾ ਸੀਗਾ, ਜਪੁਜੀ ਸਾਹਿਬ ਦੀ ਪਹਿਲੀ ਪਹਿਲੀ ਜਿਹੜੀ ਪੌੜੀ ਆ, ਉਹਦੀ ਵਿਆਖਿਆ ਸੰਤ ਮਸਕੀਨ ਜੀ ਸੁਣ ਲਓ। ਉਹ ਬਾਰ-ਬਾਰ ਇਹ ਗੱਲ ਤਾਂ ਹੋ ਜਾਂਦੀ ਹੈ ਕਿ ਸੌ ਸਿਆਣੇ ਦੀ ਇੱਕੋ ਹੀ ਗੱਲ ਹੁੰਦੀ ਆ, ਜੋ ਮਸਕੀਨ ਚ ਕਹਿੰਦੇ ਜ਼ਿੰਦਗੀ ਜਿਉਣ ਦਾ ਸੋਹਣਾ ਸਲੀਕਾ ਦੱਸਦੀ ਆ। ਕੋਈ ਡਰ ਨਹੀਂ, ਕੋਈ ਜਿਵੇਂ ਚੁਰਾਸੀ ਲੱਖ ਜੂਨਾਂ ਚੋਂ ਕਿਸੇ ਵੀ ਜੂਨ ਨੂੰ ਅਗਲੇ ਸਾਹ ਦੀ ਚਿੰਤਾ ਨਹੀਂ, ਸਿਰਫ ਇੱਕ ਬੰਦੇ ਦੀ ਚਿੰਤਾ। ਇਹ ਸਾਰਾ ਕੁਝ ਕਿਤਾਬਾਂ 'ਚ ਹੈ ਭਾਜੀ, ਮੇਰੇ ਕੋਲ ਮੇਰੇ ਕੋਲ ਕਿਤਾਬਾਂ 'ਚ ਨੇ।
ਪਰ ਵੀਰ ਜੀ, ਅੱਜ ਦੀ ਜਿਹੜੀ ਨੌਜਵਾਨ ਪੀੜ੍ਹੀ ਹੈ, ਜ਼ਿਆਦਾਤਰ ਮੋਬਾਈਲਾਂ ਦੇ ਵਿੱਚ ਰੁੱਝੀ ਰਹਿੰਦੀ ਹੈ, ਬਿਜ਼ੀ ਰਹਿੰਦੀ ਹੈ। ਪਰ ਇਹ ਵੱਡਾ ਉਪਰਾਲਾ ਹੈ ਤੁਹਾਡਾ ਕਿ ਮੋਬਾਈਲਾਂ ਤੋਂ ਥੋੜਾ ਜਿਹਾ ਰਾਹਤ ਮਿਲੇਗੀ ਅਤੇ ਆਪਣੇ ਇਤਿਹਾਸ ਨਾਲ ਜਾਣੂ ਹੋਵਾਂਗੇ।
ਵੇਖੋ ਵੀਰ ਜੀ, ਇੱਕ ਸਰਕਾਰਾਂ ਹੁੰਦੀਆਂ ਨੇ ਇੱਕ ਸਰਕਾਰਾਂ ਨੂੰ ਚਲਾਉਣ ਵਾਲੇ ਹੁੰਦੇ ਆ, ਤੇ ਸਰਕਾਰਾਂ ਦੇ ਚਲਾਉਣ ਵਾਲੇ ਜਿਹੜੇ ਹੁੰਦੇ ਆ ਨਾ, ਉਹ ਸਾਨੂੰ ਯੂਜ਼ ਟੂ ਕਰ ਲੈਂਦੇ ਆ।
ਜੀ।
ਜਿੱਦਾਂ ਸਾਡੇ ਵੱਡਿਆਂ ਦੇ ਵੱਸ ਨਹੀਂ ਸੀ ਹਰੀ ਕ੍ਰਾਂਤੀ ਲੈ ਕੇ ਆਉਣੀ, ਉਹ ਨਹੀਂ ਚਾਹੁੰਦੇ ਖਾਦਾਂ ਦਵਾਈਆਂ ਦੀ ਸਪਰੇਆਂ, ਪਰ ਉਹ ਅੱਜ ਇਹ ਕਹਿੰਦੇ ਕਿ ਮੋਬਾਈਲ ਮਾੜੇ ਆ, ਜਦ ਕਿ ਉਹਨਾਂ ਨੇ ਖਾਦਾਂ ਦਵਾਈਆਂ ਪਾ ਕੇ ਆਪ ਧਰਤੀ ਖਰਾਬ ਕੀਤੀ। ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਜਿਹੜੇ ਸਰਕਾਰਾਂ ਚਲਾਉਂਦੇ ਨੇ, ਉਹ ਸਾਨੂੰ ਯੂਜ਼ ਟੂ ਕਰ ਲੈਂਦੇ ਨੇ। ਡਿਪੈਂਡ ਕਰਦਾ ਕਿ ਅਸੀਂ ਫੋਨ ਨੂੰ ਕਿਸ ਤਰ੍ਹਾਂ ਵਰਤ ਸਕਦੇ ਹਾਂ। ਫੋਨ ਦੇ ਵਿੱਚ ਬਹੁਤ ਕੁਛ ਆ ਭਾਜੀ। ਫੋਨ ਆ, ਮੈਂ ਉਹਨਾਂ ਯਾਰਾਂ ਨਾਲ ਲਾਈਵ ਗੱਲਾਂ ਕੀਤੀਆਂ ਨੇ ਜਿਹਨਾਂ ਨੂੰ ਮੈਂ ਤੀਹ ਤੀਹ ਸਾਲ ਪਹਿਲਾਂ ਮਿਲਿਆ ਸੀਗਾ।
ਜੀ।
ਅੱਜ ਮੈਂ ਉਹਨਾਂ ਦੇ ਚਿਹਰੇ ਵੇਖਦਾ। ਭਾਜੀ, ਸੋਹਣੀ ਚੀਜ਼ ਆ, ਜੇ ਕ੍ਰਾਂਤੀ ਆ ਤੇ ਵਰਤਣੀ ਚਾਹੀਦੀ ਆ, ਪਰ ਹੱਦੋਂ ਵੱਧ ਨਹੀਂ। ਜ਼ਰੂਰਤ ਆ, ਆਜ਼ਾਦੀ ਆ, ਹੱਦੋਂ ਵੱਧ ਨਹੀਂ। ਤੇ ਉਹ ਹੱਦ ਜਿਹੜੀ ਤੈਅ ਕਰਦੀ ਆ, ਪਹਿਲੀ ਗੱਲ ਤੇ ਉਹ ਗੁਰਬਾਣੀ। ਗੁਰਬਾਣੀ ਤੁਸੀਂ, ਮੈਂ ਬਾਰ-ਬਾਰ ਇੱਕੋ ਗੱਲ ਕਹਿੰਦਾ ਕਿ ਹੋਰ ਵੀ ਅੱਗੇ ਇੱਕ ਇੰਟਰਵਿਊ 'ਚ ਮੈਂ ਕਿਹਾ ਸੀਗਾ, ਜਪੁਜੀ ਸਾਹਿਬ ਦੀ ਪਹਿਲੀ ਪਹਿਲੀ ਜਿਹੜੀ ਪੌੜੀ ਆ, ਉਹਦੀ ਵਿਆਖਿਆ ਸੰਤ ਮਸਕੀਨ ਜੀ ਸੁਣ ਲਓ। ਉਹ ਬਾਰ-ਬਾਰ ਇਹ ਗੱਲ ਤਾਂ ਹੋ ਜਾਂਦੀ ਹੈ ਕਿ ਸੌ ਸਿਆਣੇ ਦੀ ਇੱਕੋ ਹੀ ਗੱਲ ਹੁੰਦੀ ਆ, ਜੋ ਮਸਕੀਨ ਚ ਕਹਿੰਦੇ ਜ਼ਿੰਦਗੀ ਜਿਉਣ ਦਾ ਸੋਹਣਾ ਸਲੀਕਾ ਦੱਸਦੀ ਆ। ਕੋਈ ਡਰ ਨਹੀਂ, ਕੋਈ ਜਿਵੇਂ ਚੁਰਾਸੀ ਲੱਖ ਜੂਨਾਂ ਚੋਂ ਕਿਸੇ ਵੀ ਜੂਨ ਨੂੰ ਅਗਲੇ ਸਾਹ ਦੀ ਚਿੰਤਾ ਨਹੀਂ, ਸਿਰਫ ਇੱਕ ਬੰਦੇ ਦੀ ਚਿੰਤਾ। ਇਹ ਸਾਰਾ ਕੁਝ ਕਿਤਾਬਾਂ 'ਚ ਹੈ ਭਾਜੀ, ਮੇਰੇ ਕੋਲ ਮੇਰੇ ਕਿਤਾਬਾਂ 'ਚ ਨੇ।
ਪਰ ਵੀਰ ਜੀ, ਅੱਜ ਦੀ ਜਿਹੜੀ ਨੌਜਵਾਨ ਪੀੜ੍ਹੀ ਹੈ, ਜ਼ਿਆਦਾਤਰ ਮੋਬਾਈਲਾਂ ਦੇ ਵਿੱਚ ਰੁੱਝੀ ਰਹਿੰਦੀ ਹੈ, ਬਿਜ਼ੀ ਰਹਿੰਦੀ ਹੈ। ਪਰ ਇਹ ਵੱਡਾ ਉਪਰਾਲਾ ਹੈ ਤੁਹਾਡਾ ਕਿ ਮੋਬਾਈਲਾਂ ਤੋਂ ਥੋੜਾ ਜਿਹਾ ਰਾਹਤ ਮਿਲੇਗੀ ਅਤੇ ਆਪਣੇ ਇਤਿਹਾਸ ਨਾਲ ਜਾਣੂ ਹੋਵਾਂਗੇ।
ਵੇਖੋ ਵੀਰ ਜੀ, ਇੱਕ ਸਰਕਾਰਾਂ ਹੁੰਦੀਆਂ ਨੇ ਇੱਕ ਸਰਕਾਰਾਂ ਨੂੰ ਚਲਾਉਣ ਵਾਲੇ ਹੁੰਦੇ ਆ, ਤੇ ਸਰਕਾਰਾਂ ਦੇ ਚਲਾਉਣ ਵਾਲੇ ਜਿਹੜੇ ਹੁੰਦੇ ਆ ਨਾ, ਉਹ ਸਾਨੂੰ ਯੂਜ਼ ਟੂ ਕਰ ਲੈਂਦੇ ਆ।
ਜੀ, ਹੂੰ ਹੂੰ
ਜਿੱਦਾਂ ਸਾਡੇ ਵੱਡਿਆਂ ਦੇ ਵੱਸ ਨਹੀਂ ਸੀ ਹਰੀ ਕ੍ਰਾਂਤੀ ਲੈ ਕੇ ਆਉਣੀ, ਉਹ ਨਹੀਂ ਚਾਹੁੰਦੇ ਖਾਦਾਂ ਦਵਾਈਆਂ ਦੇ ਸਪਰੇਆਂ, ਪਰ ਉਹ ਅੱਜ ਇਹ ਕਹਿੰਦੇ ਕਿ ਮੋਬਾਈਲ ਮਾੜੇ ਆ, ਜਦ ਕਿ ਉਹਨਾਂ ਨੇ ਖਾਦਾਂ ਦਵਾਈਆਂ ਪਾ ਕੇ ਆਪ ਧਰਤੀ ਖਰਾਬ ਕੀਤੀ। ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਜਿਹੜੇ ਸਰਕਾਰਾਂ ਚਲਾਉਂਦੇ ਨੇ, ਉਹ ਸਾਨੂੰ ਯੂਜ਼ ਟੂ ਕਰ ਲੈਂਦੇ ਨੇ। ਡਿਪੈਂਡ ਕਰਦਾ ਕਿ ਅਸੀਂ ਫੋਨ ਨੂੰ ਕਿਸ ਤਰ੍ਹਾਂ ਵਰਤ ਸਕਦੇ ਹਾਂ।
ਹੂੰ
ਫੋਨ ਦੇ ਵਿੱਚ ਬਹੁਤ ਕੁਛ ਆ ਭਾਜੀ। ਫੋਨ ਆ, ਮੈਂ ਉਹਨਾਂ ਯਾਰਾਂ ਨਾਲ ਲਾਈਵ ਗੱਲਾਂ ਕੀਤੀਆਂ ਨੇ ਜਿਹਨਾਂ ਨੂੰ ਮੈਂ ਤੀਹ ਤੀਹ ਸਾਲ ਪਹਿਲਾਂ ਮਿਲਿਆ ਸੀਗਾ।
ਜੀ।
ਅੱਜ ਮੈਂ ਉਹਨਾਂ ਦੇ ਚਿਹਰੇ ਵੇਖਦਾ। ਭਾਜੀ, ਸੋਹਣੀ ਚੀਜ਼ ਆ, ਜੇ ਕ੍ਰਾਂਤੀ ਆ ਤੇ ਵਰਤਣੀ ਚਾਹੀਦੀ ਆ, ਪਰ ਹੱਦੋਂ ਵੱਧ ਨਹੀਂ। ਜ਼ਰੂਰਤ ਆ, ਆਜ਼ਾਦੀ ਆ, ਹੱਦੋਂ ਵੱਧ ਨਹੀਂ। ਤੇ ਉਹ ਹੱਦ ਜਿਹੜੀ ਤੈਅ ਕਰਦੀ ਆ, ਪਹਿਲੀ ਗੱਲ ਤੇ ਉਹ ਗੁਰਬਾਣੀ। ਗੁਰਬਾਣੀ ਤੁਸੀਂ, ਮੈਂ ਬਾਰ-ਬਾਰ ਇੱਕੋ ਗੱਲ ਕਹਿੰਦਾ ਕਿ ਹੋਰ ਵੀ ਅੱਗੇ ਇੱਕ ਇੰਟਰਵਿਊ 'ਚ ਮੈਂ ਕਿਹਾ ਸੀਗਾ, ਜਪੁਜੀ ਸਾਹਿਬ ਦੀ ਪਹਿਲੀ ਪਹਿਲੀ ਜਿਹੜੀ ਪੌੜੀ ਆ, ਉਹਦੀ ਵਿਆਖਿਆ ਸੰਤ ਮਸਕੀਨ ਜੀ ਦੀ ਸੁਣ ਲਓ। ਉਹ ਬਾਰ-ਬਾਰ ਇਹ ਗੱਲ ਤਾਂ ਹੋ ਜਾਂਦੀ ਹੈ ਕਿ ਸੌ ਸਿਆਣਿਆਂ ਦੀ ਇੱਕੋ ਹੀ ਗੱਲ ਹੁੰਦੀ ਹੈ। ਜੋ ਮਸਕੀਨ ਜੀ ਕਹਿੰਦੇ, ਜ਼ਿੰਦਗੀ ਜਿਉਣ ਦਾ ਸੋਹਣਾ ਸਲੀਕਾ ਦੱਸਦੀ ਆ। ਕੋਈ ਡਰ ਨਹੀਂ, ਕੋਈ ਜਿਵੇਂ ਚੁਰਾਸੀ ਲੱਖ ਜੂਨਾਂ ਚੋਂ ਕਿਸੇ ਵੀ ਜੂਨ ਨੂੰ ਅਗਲੇ ਸਾਹ ਦੀ ਚਿੰਤਾ ਨਹੀਂ, ਸਿਰਫ ਇੱਕ ਬੰਦੇ ਦੀ ਚਿੰਤਾ।
ਜੀ।
ਇਹ ਸਾਰਾ ਕੁਛ ਕਿਤਾਬਾਂ 'ਚ ਹੈ ਭਾਜੀ, ਮੇਰੇ ਕੋਲ ਮੇਰੇ ਕੋਲ ਨਹੀਂ, ਕਿਤਾਬਾਂ 'ਚ ਨਹੀਂ।